ਮੇਨ ਤਾਂ ਸਭ ਤੋਂ ਵੱਡੀ ਗੱਲ ਹੈ ਜੀ, ਇਹ ਮਹਿਕਮੇ ਦੀ ਸਭ ਤੋਂ ਵੱਡੀ ਨਲਾਇਕੀ ਹੈ ਵੀ ਜਿਹੜਾ ਵਾਰ-ਵਾਰ ਮਤਲਬ ਵੀ ਇਹਦੀ ਰਿਪੇਅਰਿੰਗ ਹੁੰਦੀ ਹੈ, ਰਿਪੇਅਰਿੰਗ ਇੱਕ ਵਾਰੀ ਹੋ ਜਾਏ ਤਾਂ 2-2 ਸਾਲ ਲੋੜ ਨਹੀਂ ਹੁੰਦੀ। ਇੱਕ ਕੰਮ ਨੂੰ ਹੀ ਚਾਰ-ਚਾਰ ਵਾਰ ਕੀਤਾ ਜਾਏਗਾ ਤਾਂ ਕੀ ਸਰਕਾਰ ਚੱਲੇਗੀ ਤੇ ਕੀ ਜ਼ਿਮੀਂਦਾਰ ਖਾਣਗੇ ਤੇ ਕੀ ਖਵਾਉਣਗੇ, ਕਿ ਕੀ ਫਸਲ ਤਿਆਰ ਕਰਨਗੇ।
ਇੱਕ ਪਾਸੇ ਜਿੱਥੇ ਕਿਸਾਨ ਜਿਹੜਾ ਕੁਦਰਤੀ ਮਾਰ ਦਾ ਸਾਹਮਣਾ ਕਰ ਰਿਹਾ ਹੈ, ਉੱਥੇ ਹੀ ਉਹਨਾਂ ਨੂੰ ਇੱਕ ਨਵਾਂ ਡਰ ਸਤਾਉਣ ਲੱਗਿਆ ਹੈਗਾ ਕਿ ਜੇਕਰ ਨਹਿਰਾਂ ਦੇ ਵਿੱਚ ਪਾਣੀ ਆਉਂਦਾ ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਬਿਲਕੁਲ ਅਸੀਂ ਇਸ ਸਮੇਂ ਮਲੂਕਪੁਰਾ ਮਾਈਨਰ ਤੇ ਖੜੇ ਹਾਂ ਤੇ ਤੁਹਾਨੂੰ ਹਾਲਾਤ ਦਿਖਾ ਦੇਣੇ ਕਿਸ ਤਰ੍ਹਾਂ ਦੇ ਹੈ। ਫਿਲਹਾਲ ਇਹ ਜਿਹੜੀ ਨਹਿਰ ਹੈ, ਇੱਥੇ ਕੰਮ ਚੱਲ ਰਿਹਾ ਹੈਗਾ, ਪਿੱਛੇ ਬੰਦੀ ਹੋਣ ਕਰਕੇ ਇੱਥੇ ਪਾਣੀ ਹੈ ਨਹੀਂ, ਲੇਕਿਨ 15 ਅਪ੍ਰੈਲ ਤੱਕ ਦੀ ਜਿਹੜੀ ਹੈ ਨਹਿਰੀ ਮਹਿਕਮੇ ਵੱਲੋਂ ਜਿਹੜੀ ਬੰਦੀ ਲਈ ਗਈ ਹੈ ਤੇ ਦੱਸਿਆ ਜਾ ਰਿਹਾ ਕਿ 15 ਅਪ੍ਰੈਲ ਤੋਂ ਬਾਅਦ ਇਸ ਨਹਿਰ ਦੇ ਵਿੱਚ ਪਾਣੀ ਆਵੇਗਾ। ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਨਹਿਰ ਦੇ ਹੈਗੇ, ਉਹ ਤੁਹਾਨੂੰ ਦਿਖਾਉਣਾ ਚਾਹੁੰਦੇ ਕਿ ਕਿੰਨੇ ਬੱਤਰ ਹਾਲਾਤ ਹੈ। ਨਹਿਰਾਂ ਜਿਹੜੀਆਂ ਟੁੱਟੀਆਂ ਹੋਈਆਂ, ਜਿੱਥੇ ਸਮੇਂ-ਸਮੇਂ ਤੇ ਜਦੋਂ ਇਹਨਾਂ 'ਚ ਪਾੜ ਪੈਂਦਾ ਹੈਗਾ ਤਾਂ ਉਸ ਤੋਂ ਬਾਅਦ ਇਹ ਮਹਿਕਮੇ ਵੱਲੋਂ ਜਿਹੜਾ ਹੈਗਾ ਉਸ ਨੂੰ ਮੁਰੰਮਤ ਕੀਤੀ ਜਾਂਦੀ ਹੈ। ਲੇਕਿਨ ਹਾਲ ਹੀ ਦੇ ਵਿੱਚ ਕਰੀਬ ਦੱਸਿਆ ਜਾ ਰਿਹਾ 3 ਮਹੀਨੇ ਪਹਿਲਾਂ ਜਦੋਂ ਇਸ ਨਹਿਰ ਦੇ ਵਿੱਚ ਪਾੜ ਪਏ ਸੀਗੇ ਤੇ ਉਸ ਤੋਂ ਬਾਅਦ ਇਸ ਦੀ ਮੁਰੰਮਤ ਕਰਾਈ ਗਈ ਸੀ, ਲੇਕਿਨ ਉਹ ਤੁਸੀਂ ਹਾਲਾਤ ਦੇਖ ਸਕਦੇ ਹੋ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਹ ਨਹਿਰ ਜਿਹੜੀ ਹੈ ਪੂਰੀ ਤਰ੍ਹਾਂ ਖਿੱਲਰ ਚੁੱਕੀ ਹੈਗੀ। ਕਿਸਾਨਾਂ ਨੂੰ ਡਰ ਹੈ ਕਿ ਜੇਕਰ ਇਸ ਦੇ ਵਿੱਚ ਪਾਣੀ ਆਉਂਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦੀਆਂ ਫਸਲਾਂ ਦਾ ਜਿਹੜਾ ਹੈਗਾ ਇੱਕ ਵੱਡਾ ਨੁਕਸਾਨ ਇਸ ਨਹਿਰ ਦੇ ਨਾਲ ਟੁੱਟਣ ਤੋਂ ਹੋ ਸਕਦਾ ਹੈਗਾ। ਕਿਸਾਨ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਉਂ ਫਿਲਹਾਲ ਹਾਲੇ 3-4 ਮਹੀਨੇ ਹੀ ਜਿਹੜੇ ਇਹਨਾਂ ਨੂੰ ਹੋਏ ਹੈਗੇ ਕਿ ਨਹਿਰ ਦੀ ਜਿਹੜੀ ਮੁਰੰਮਤ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨਜ਼ਰ ਆ ਰਹੇ ਹੈ। ਹਾਲਾਤਾਂ ਦਾ ਕਾਰਨ ਕੀ ਹੈਗਾ? ਮਹਿਕਮੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਬੜੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਮੁਰੰਮਤ ਕਰਾਈ ਗਈ ਹੈ, ਲੇਕਿਨ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਨਹਿਰਾਂ ਜਿੱਥੇ ਜਿੱਥੇ ਮੁਰੰਮਤ ਹੋਈਆਂ ਸੀ ਉੱਥੋਂ ਜਿਹੜੀਆਂ ਦੁਬਾਰਾ ਜਿਹੜੀਆਂ ਟੁੱਟ ਚੁੱਕੀਆਂ ਹੈਗੀਆਂ। ਕੀ ਲੱਗਦਾ ਕੀ ਹੈ ਜੀ ਤੁਹਾਨੂੰ, ਜਿਹੜਾ ਜਿਸ ਤਰ੍ਹਾਂ ਦੇ ਨਾਲ ਜਿਹੜੇ ਨਹਿਰਾਂ ਦੇ ਹਾਲਾਤ ਹੈਗੇ ਟੁੱਟੇ ਪਏ ਹੈਗੇ, ਦੱਸਿਆ ਜਾ ਰਿਹਾ ਹੈਗਾ ਕਿ ਉਹ ਦੁਬਾਰਾ ਜਿਹੜੇ ਆ ਟੁੱਟਣ ਵਾਲੇ ਹੈਗੇ?
ਦੇਖੋ ਜੀ, ਇਹ ਪਹਿਲਾਂ ਜਿਹੜੀ ਹੈਗੀ ਸੀ 1.5 ਮਹੀਨੇ ਦੀ ਬੰਦੀ ਸਪੈਸ਼ਲ ਇਸ ਵਾਸਤੇ ਕੀਤੀ ਗਈ ਸੀ ਵੀ ਜਿੰਨੇ ਤੋੜ ਹੈਗੇ ਆ ਸਾਰਿਆਂ ਦੀ ਅਸੀਂ ਮੁਰੰਮਤ ਕਰਨੀ ਆ, ਨਹਿਰਾਂ ਦੀ ਖਲਾਈ ਕਰਨੀ ਆ। ਤੇ ਹਾਲਾਤ ਇਦਾਂ ਸੀ ਵੀ ਸਾਡਾ 1.5 ਮਹੀਨਾ ਉਦੋਂ ਇਹਨਾਂ ਪਾਣੀ ਛੱਡਿਆ ਨਹੀਂ। ਕਿਸਾਨਾਂ ਨੂੰ ਉਸ ਟਾਈਮ ਵੀ ਟਿਊਬਵੈੱਲ ਚਲਾ ਚਲਾ ਕੇ ਤੇ ਜਿਹੜੇ ਬਾਗ ਸੀ, ਬਾਗ ਸੁੱਕ ਗਏ, ਕੋਰੇ ਦੀ ਮਾਰ ਥੱਲੇ ਆ ਗਏ, ਉਹਨਾਂ ਨੂੰ ਵੀ ਟਿਊਬਵੈੱਲਾਂ ਦੇ ਪਾਣੀ ਲਾਉਣੇ ਪਏ, ਤੇਲ ਸਾੜਨਾ ਪਿਆ। ਤੇ ਅੱਜ ਜਦੋਂ ਫੇਰ ਐਂਡ ਤੇ ਹੁਣ ਇਹਨਾਂ ਨੇ ਫਰਵਰੀ ਦੇ ਵਿੱਚ ਆਣ ਕੇ ਬੰਦੀ ਐਸ ਕਰ ਲਈ, ਮਾਰਚ ਦੀ 15 ਨੂੰ ਆ ਕਰ ਲਈ। ਤੇ ਜੇ ਇਹਨਾਂ ਨੂੰ ਅਸੀਂ ਕਿਹਾ ਸੀ ਅਪ੍ਰੈਲ ਦੀ 5 ਨੂੰ ਕਰੋ, ਆ ਹੁਣ ਕਾਰਨ ਇਹ ਆ ਵੀ ਸਾਡਾ ਮਾਨਯੋਗ ਜਿਹੜਾ MLA ਸਾਹਿਬ ਆ, ਕਹਿੰਦੇ ਵੀ ਇਮਾਨਦਾਰੀ ਦੀ ਵੱਡੀ ਜੰਗ ਲੜਦਾ ਪਿਆ ਮੈਂ ਇੱਥੇ। ਜੰਗ ਤਾਂ ਤੁਹਾਡੇ ਕੱਲ ਪਰਸੋਂ ਹੋ ਗਈ ਕਲੀਅਰ, ਜਦੋਂ ਆਂਦਾ ਮੈਨੂੰ BJP ਇੰਨੇ ਪੈਸੇ ਦਿੰਦੀ ਹੈ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਕੀ ਦਿਓਗੇ, ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ 40 ਕਰੋੜ ਰੁਪਈਆ ਦੇਵਾਂਗੇ। ਇਹਨਾਂ ਹਾਲਾਤਾਂ ਤੋਂ ਲੱਗਦਾ ਵੀ ਇਮਾਨਦਾਰੀ ਕਿੰਨੀ ਕੁ ਆ। ਜੇ ਇਹ ਜਿਹੜੀ ਨਹਿਰ ਸੀ, ਅੱਜ ਤੋਂ 1.5 ਮਹੀਨਾ ਪਹਿਲਾਂ ਇਹਨਾਂ ਦੇ ਤੋੜ ਤਿਆਰ ਕੀਤੇ, ਤੇ ਤੁਸੀਂ ਦੇਖ ਲਓ ਸਾਰੇ ਰੇਤੇ 'ਚ ਤਿਆਰ ਕੀਤੇ ਆ। ਜੇ ਰੇਤੇ 'ਚ ਤਿਆਰ ਕੀਤੇ ਆ ਤਾਂ ਮੀਨਿੰਗ ਇਹ ਆ ਵੀ ਰਲੀ ਭੁਗਤ ਤਾਂ ਹੋਈ ਹੈ ਨਾ, ਨਹੀਂ ਤਾਂ ਠੇਕੇਦਾਰ ਨੇ ਜੇ ਨਾ ਕਿਤੇ ਉਹ ਤਾਂ ਇਹਨਾਂ ਦੇ ਕਮਿਸ਼ਨ ਦਿੱਤੇ ਹੁੰਦੇ ਤੇ ਉਹਨੂੰ ਡਰ ਸਤਾਉਣਾ ਸੀ ਤੇ ਉਹਨੇ ਬਹੁਤ ਵਧੀਆ ਤਰੀਕੇ ਨਾਲ ਨਹਿਰ ਤਿਆਰ ਕਰਨੀ। ਤੇ ਇੱਕ 15 ਦਿਨ ਮਹੀਨਾ ਪਾਣੀ ਚੱਲਿਆ ਹੋਣਾ, 15 ਦਿਨ ਨਹੀਂ, ਮਹੀਨਾ ਪਾਣੀ ਦੇ ਵਿੱਚ ਜੇ ਇਹ ਹਾਲਾਤ ਤੇ ਆਉਣ ਵਾਲੇ, ਤੇ ਇਦੋਂ ਜਦੋਂ ਇੱਥੋਂ ਟੁੱਟੀ ਸੀ ਨਹਿਰ, ਘੱਟ ਤੋਂ ਘੱਟ ਇੱਧਰਲਾ ਏਰੀਆ ਜਾਂ ਇੱਧਰ ਘੱਟ ਤੋਂ ਘੱਟ 200 ਕਿੱਲੇ ਦੇ ਵਿੱਚ DC ma'am ਆਈ ਸੀ ਇੱਥੇ, ਸਾਰਾ ਕੁਝ ਬੜਾ ਜੁੱਧਾਂ ਨਾਲ ਲੋਕਾਂ ਦੀਆਂ ਮਿੰਨਤਾਂ ਕਰਕੇ ਅਨਾਰ ਬੱਧੀ ਸੀਗੀ ਜਿਨ੍ਹਾਂ ਦੇ ਫਸਲ ਖਰਾਬ ਹੋਏ, ਦੋ ਪਾਸੇ ਟੁੱਟ ਗਈ। ਤੇ ਜਦੋਂ ਇਹਨਾਂ ਕੋਲ ਸਮਾਂ ਸੀਗਾ, ਸਾਰਾ ਕੁਝ ਸੀਗਾ, ਹੁਣ ਦੇ ਉਦੋਂ ਤੇ ਇਹਨਾਂ ਨੇ ਤਿਆਰ ਨਹੀਂ ਕੀਤੀ, ਹੁਣ ਇਹ ਤਿਆਰ ਕਰਨਗੇ ਤੇ ਇਹਨਾਂ ਦੀ ਕੋਈ ਸਾਨੂੰ ਨਹੀਂ ਲੱਗਦਾ ਕੋਈ ਗਰੰਟੀ ਹੋਵੇਗੀ ਇਹ ਚੱਲੇਗੀ। ਤੇ ਹਾਲੀ ਵੀ ਕਈ ਤੋੜ ਤੁਸੀਂ ਪਿੱਛੇ ਦੇਖ ਸਕਦੇ ਵੀ ਜਿਹੜੇ ਉਦਾਂ ਹੀ ਕੱਚੇ ਪਏ ਨੇ, ਗੱਟੇ ਪਏ ਨੇ। ਸਿਰਫ ਕਿਸਾਨਾਂ ਨੂੰ ਇਹ ਜਿਹੜੀਆਂ ਸਰਕਾਰਾਂ ਨੇ ਬਰਬਾਦ ਕਰਦੀਆਂ ਨੇ, ਚਾਹੇ ਪਿਛਲੀਆਂ ਸੀ ਚਾਹੇ ਹੁਣ ਸੀਗੀਆਂ। ਅੱਜ ਚੌਥੀ ਪੰਜਵੀਂ ਫਸਲ ਆ, ਪੰਜਵੀਂ ਫਸਲ ਇਹਨਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਕਿਸਾਨਾਂ ਦੀਆਂ 4 ਫਸਲਾਂ ਮਰੀਆਂ ਨੇ ਇਸ ਏਰੀਏ ਵਿੱਚ, ਤੇ ਦੂਜੀ ਵਾਰ ਬਾਗ ਮਰੇ ਨੇ, 1 ਰੁਪਈਆ ਮੁਆਵਜ਼ਾ ਨਹੀਂ ਦਿੱਤਾ ਇਹਨਾਂ ਨੇ।
ਕਿ ਨੁਕਸਾਨ ਕੀ ਹੋਏਗਾ ਜਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਇੱਥੇ ਬੜੇ ਬੱਤਰ ਹੋਏ ਪਏ ਹੈ ਨਹਿਰ ਦੇ, ਤੇ ਜੇਕਰ ਇਸ ਤਰ੍ਹਾਂ ਦੇ ਜਿਹੜੇ ਟੁੱਟੀਆਂ ਹੈਗੀਆਂ ਫਸਲਾਂ ਨੂੰ ਪਾਣੀ ਨਹੀਂ ਲੱਗੇਗਾ, ਕੱਲ ਨੂੰ ਪਾਣੀ ਆਉਂਦਾ ਤਾਂ ਨੁਕਸਾਨ ਹੋ ਸਕਦਾ ਫਸਲਾਂ ਦਾ।
ਮੇਨ ਤਾਂ ਸਭ ਤੋਂ ਵੱਡੀ ਗੱਲ ਹੈ ਜੀ, ਇਹ ਮਹਿਕਮੇ ਦੀ ਸਭ ਤੋਂ ਵੱਡੀ ਨਲਾਇਕੀ ਹੈ ਵੀ ਜਿਹੜਾ ਵਾਰ-ਵਾਰ ਮਤਲਬ ਵੀ ਇਹਦੀ ਰਿਪੇਅਰਿੰਗ ਹੁੰਦੀ ਹੈ, ਰਿਪੇਅਰਿੰਗ ਇੱਕ ਵਾਰੀ ਹੋ ਜਾਏ ਤਾਂ 2-2 ਸਾਲ ਲੋੜ ਨਹੀਂ ਹੁੰਦੀ। ਠੀਕ ਹੈ ਜੀ। ਇਹ ਵੀ ਹੁਣ ਕਿੱਡਾ ਕੁ ਤਾਂ ਇਹ ਕੰਮ ਹੈ, ਮਤਲਬ ਜੀ ਇਹਨੂੰ ਹੀ ਇੱਕ ਕੰਮ ਨੂੰ ਹੀ ਚਾਰ-ਚਾਰ ਵਾਰ ਕੀਤਾ ਜਾਏਗਾ ਤਾਂ ਕੀ ਸਰਕਾਰ ਚੱਲੇਗੀ ਤੇ ਕੀ ਜ਼ਿਮੀਂਦਾਰ ਖਾਣਗੇ ਤੇ ਕੀ ਖਵਾਉਣਗੇ, ਕਿ ਕੀ ਫਸਲ ਤਿਆਰ ਕਰਨਗੇ ਆਪਦੀ।
ਜਨਵਰੀ 2024 ਦੌਰਾਨ ਕਰਵਾਈ ਗਈ ਸੀ ਜੀ। ਬਟ ਕੀ ਹੈ, ਪਾਣੀ ਜਦੋਂ ਇੱਕਦਮ ਘਟਦਾ ਤਾਂ ਉਹਦੇ ਨਾਲ ਕੀ ਹੈ ਵੀ ਉਹ ਮਿੱਟੀ ਹੈ ਜਾਂ ਉਹ ਸਲਫਿੰਗ ਹੁੰਦੀ ਹੈ ਜੀ, ਉਹ ਥੋੜ੍ਹੇ ਬਹੁਤ ਉੱਥੇ ਬੈਠੇ ਆ, ਉਹਦੀ ਰਿਪੇਅਰ ਦਾ ਕੰਮ ਅਸੀਂ ਸ਼ੁਰੂ ਦੁਬਾਰਾ ਕਰਵਾ ਤਾ ਅਤੇ ਉਹ 5-4 ਦਿਨਾਂ 'ਚ ਉਹਨੂੰ ਰੈਕਟੀਫਾਈ ਕਰਕੇ ਅਤੇ ਉਹਦੇ ਵਿੱਚ ਦੁਬਾਰਾ ਪਾਣੀ ਜਦੋਂ ਛੱਡਿਆ ਜਾਊਗਾ ਕੋਈ ਇਸ਼ੂ ਨਹੀਂ ਆਊਗਾ ਜੀ। ਨਹੀਂ, ਨਹਿਰ ਬੰਦ ਉਸ ਤੋਂ ਬਾਅਦ ਵੀ ਸਰ ਇੱਕ ਮਹੀਨਾ ਪਾਣੀ ਚੱਲਿਆ, ਕੋਈ ਇਸ਼ੂ ਨਹੀਂ ਆਇਆ। ਬਟ ਇਹ ਵੀ ਹੁਣ ਬੰਦੀ ਦੌਰਾਨ ਕੁਛ ਇਹ ਧਿਆਨ 'ਚ ਆਇਆ ਤਾਂ ਉਹਨੂੰ ਆਪਾਂ ਰੈਕਟੀਫਾਈ ਕਰਵਾ ਰਹੇ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੀ ਦਿੱਕਤ ਨਾ ਪਰੇਸ਼ਾਨੀ ਆਵੇ ਕਿਸੇ ਹਿੱਸੇਦਾਰ ਨੂੰ।
ਕਿਹਨਾਂ ਵੱਲੋਂ ਕਰਵਾਇਆ ਗਿਆ, ਡਿਪਾਰਟਮੈਂਟ ਦੇ ਸੀਗੇ ਜਾਂ ਠੇਕੇਦਾਰ ਨੂੰ ਜਿਹੜਾ ਮਤਲਬ ਕੀਤਾ ਗਿਆ ਸੀਗਾ?
ਨਹੀਂ, ਇਹ ਡਿਪਾਰਟਮੈਂਟ ਵੱਲੋਂ ਟੈਂਡਰ ਪ੍ਰੋਸੈਸ ਰਾਹੀਂ ਆਪਾਂ ਜਦੋਂ ਹਾਇਰ ਕਰਦੇ ਹਾਂ ਠੇਕੇਦਾਰ, ਉਹਨਾਂ ਰਾਹੀਂ ਕਰਵਾਇਆ ਜਾਂਦਾ ਜੀ।
ਅੱਛਾ, ਤੇ ਫਿਰ ਉਹਦੇ 'ਚ ਕੀ ਚੀਜ਼ਾਂ ਰੱਖੀਆਂ ਜਾਂਦੀਆਂ ਹੈਗੀਆਂ ਕਿ ਮਤਲਬ 2 ਮਹੀਨੇ ਦੇ ਬਾਅਦ ਜਿਹੜਾ ਹੈਗਾ ਦੁਬਾਰਾ ਉਹ ਉਵੇਂ ਹੀ ਬਰੀਚਸ ਦੇਖੇ ਗਏ?
ਨਹੀਂ, ਉਹ ਜੋ ਤੁਹਾਨੂੰ ਦੱਸਿਆ ਨਾ, ਜਦੋਂ ਪਾਣੀ ਇੱਕਦਮ ਘਟਦਾ ਤਾਂ ਉਹ ਇੱਕ ਹਾਈਡਰੋਲਿਕ ਪ੍ਰੈਸ਼ਰ ਨਾਲ ਇੱਕਦਮ ਮਿੱਟੀ ਦਾ ਜਿਹੜਾ ਦਬਾਅ ਉਹਨੂੰ ਡਾਊਨ ਹੁੰਦੀ ਹੈ, ਉਸ ਕਰਕੇ ਕੋਈ ਆ ਜਾਂਦੀ ਹੈ ਪ੍ਰੋਬਲਮ। ਤਾਂ ਬਟ ਇਹ ਆ ਵੀ ਉਹ ਅਸੀਂ ਰੈਕਟੀਫਾਈ ਕਰ ਰਹੇ ਹਾਂ, ਉਹ ਕੋਈ ਇਸ਼ੂ ਨਹੀਂ ਆਊਗਾ। ਪਹਿਲਾਂ ਵੀ ਮਹੀਨਾ ਇੱਕ ਚੱਲਿਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ, ਕੋਈ ਬਰੀਚ ਨਹੀਂ ਹੋਈ ਅਤੇ ਹੁਣ ਵੀ ਉਹਨੂੰ ਰੈਕਟੀਫਾਈ ਕਰ ਰਹੇ ਹਾਂ। ਇੱਕ ਪ੍ਰੀਕਾਸ਼ਨ ਦੇ ਤੌਰ 'ਤੇ ਉਹਨੂੰ ਅਸੀਂ ਕਰਵਾ ਰਹੇ ਹਾਂ ਵੀ ਕੋਈ ਪ੍ਰੋਬਲਮ ਨਾ ਆਵੇ ਅਤੇ ਸਹੀ ਰਹੂਗਾ ਜੀ, ਇਹਦੇ ਵਿੱਚ ਪਾਣੀ ਵਧੀਆ ਚੱਲੂ।
ਕਿੰਨਾ ਲੰਬਾ ਏਰੀਆ ਸੀਗਾ ਜਿਹਦੇ ਵਿੱਚ ਕਰਵਾਏ ਗਏ ਸੀਗੇ?
ਇਹ ਦੇਖੋ, ਅਲੱਗ-ਅਲੱਗ ਪੈਚਿਸ ਸੀਗੇ ਜੀ। ਹਾਂ, ਪੈਚਿਸ ਸੀ ਅਤੇ ਉਹਦੇ ਵਿੱਚ ਇੱਕ ਦੋ ਪੈਚਾਂ 'ਚ ਕੋਈ ਇਸ਼ੂ ਆਇਆ ਸਾਡੇ ਧਿਆਨ 'ਚ ਅਤੇ ਉਹ ਨਾਲ ਦੀ ਨਾਲ ਅਸੀਂ ਉਹਨੂੰ ਟੇਕਅਪ ਕਰਕੇ, ਉਹ ਮੌਕੇ 'ਤੇ ਚੱਲ ਰਿਹਾ ਜੀ ਕੰਮ, ਅਤੇ ਉਹਨੂੰ ਇੱਕ ਦੋ ਦਿਨਾਂ 'ਚ ਉਹਨੂੰ ਕਰਕੇ।
ਕਈ ਥਾਂ ਤੇ ਦੇਖਿਆ ਗਿਆ ਕਿ ਸੈਂਡ ਬੈਗ ਹੀ ਲੱਗੇ ਹੋਏ ਆ ਉੱਥੇ ਹੋਇਆ?
ਉੱਥੇ ਸਰ ਇਹ ਨਾ ਵੀ ਜਦੋਂ ਇੱਕਦਮ ਪਾਣੀ ਆਪਾਂ ਨੂੰ ਛੱਡਣਾ ਪਿਆ, ਪਾਣੀ ਪ੍ਰਾਇਰਟੀ ਹੁੰਦਾ, ਫਿਰ ਉਹਨੂੰ ਅਸੀਂ ਪੈਂਡਿੰਗ ਰੱਖ ਲਿਆ ਸੀ। ਉਹ ਹੁਣ ਅਸੀਂ ਕਰਵਾ ਰਹੇ ਹਾਂ, ਕਿਉਂਕਿ ਉਦੋਂ ਸਮਾਂ ਘੱਟ ਮਿਲਿਆ ਸਾਨੂੰ, ਪੈਚਿਸ ਜ਼ਿਆਦਾ ਸੀ ਅਤੇ ਬਟ ਹੁਣ ਸਾਡੇ ਕੋਲ ਸਮਾਂ, ਹੁਣ ਅਸੀਂ ਇਹਨੂੰ ਕਰਵਾ ਰਹੇ ਹਾਂ ਜੀ। ਨਹੀਂ ਸਰ, ਲਾਪਰਵਾਹੀ ਤਾਂ ਇਹ ਹੈ ਵੀ ਜਦੋਂ ਪਿੱਛੇ ਨਾ ਐਕਚੁਅਲੀ ਜ਼ਿਮੀਂਦਾਰ ਮਿੱਟੀ ਵੱਢ ਲੈਂਦੇ ਆ ਜੀ, ਕਿਉਂਕਿ ਉਹਨਾਂ ਦੇ ਖੇਤ ਹੁੰਦੇ ਆ, ਅਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਵੀਕ ਕਰ ਦਿੰਦੇ ਆ ਪੋਰਸ਼ਨ ਨੂੰ। ਉਸ ਕਰਕੇ ਵੀ, ਕਿਉਂਕਿ ਇਹਦੇ ਵਿੱਚ ਡਿਸਚਾਰਜ ਬਹੁਤ ਜ਼ਿਆਦਾ ਹੈ, ਪਾਣੀ ਦਾ ਦਬਾਅ ਰਹਿੰਦਾ ਹੈ, ਕਿਉਂਕਿ ਇਹਦਾ ਸੈਕਸ਼ਨ ਇਸ ਤਰ੍ਹਾਂ ਦਾ ਵੀ ਆਸੇ ਪਾਸੇ ਜਿਹੜੀਆਂ ਕੰਧਾਂ ਉਸ 'ਤੇ ਦਬਾਅ ਰਹਿੰਦਾ ਪਾਣੀ ਦਾ, ਅਤੇ ਉਹ ਫਿਰ ਜਦੋਂ ਜ਼ਿਮੀਂਦਾਰ ਵੱਢਦੇ ਆ, ਉਹ ਸੈਕਸ਼ਨ ਘੱਟਦਾ ਅਤੇ ਉਦੋਂ ਥੋੜ੍ਹਾ ਬਹੁਤ ਪ੍ਰੈਸ਼ਰ, ਪਾਣੀ ਦੇ ਪ੍ਰੈਸ਼ਰ ਨਾਲ ਇਹ ਦਿੱਕਤ ਆਉਂਦੀ ਹੈ ਸਰ।
ਪਾਣੀ ਵੀ ਹੋ ਰਿਹਾ ਹੈਗਾ, 15 ਅਪ੍ਰੈਲ ਤੱਕ ਸੀ
ਹਾਂਜੀ, ਕੰਮ ਪੂਰਾ ਜ਼ੋਰਾਂ 'ਤੇ ਚੱਲ ਰਿਹਾ। 15 ਅਪ੍ਰੈਲ ਤੋਂ ਹਰ ਹਾਲਤ 'ਚ ਪਾਣੀ ਜਿਹੜਾ ਸਪਲਾਈ ਬਹਾਲ ਹੋਊਗੀ ਜੀ।
ਸੋ ਤੁਹਾਨੂੰ ਇੱਕ ਵਾਰੀ ਹਾਲਾਤ ਜਿਹੜੇ ਫੇਰ ਦਿਖਾ ਦੇਣੇ। ਮਲੂਕਪੁਰਾ ਜਿਹੜਾ ਮਾਈਨਰ ਹੈਗਾ, ਲੱਖਾਂ ਏਕੜ ਖੇਤੀ ਜਿਹੜੀ ਹੈਗੀ ਉਸ ਨੂੰ ਜਿਹੜਾ ਪਾਣੀ ਇੱਥੋਂ ਹੀ ਲੱਗਦਾ ਹੈਗਾ, ਲੇਕਿਨ ਹਾਲਾਤ ਕਿਸ ਤਰ੍ਹਾਂ ਦੇ ਹੈਗੇ ਤੁਸੀਂ ਦੇਖ ਸਕਦੇ ਹੋ। ਕਈ ਥਾਂ ਤੋਂ ਜਦੋਂ ਸਮੇਂ-ਸਮੇਂ ਤੇ ਜਿਹੜੀ ਹੈ ਟੁੱਟਦੀ ਹੈਗੀ ਤਾਂ ਉਸ ਤੋਂ ਬਾਅਦ ਰਿਪੇਅਰ ਕੀਤੀ ਜਾਂਦੀ ਹੈ, ਲੇਕਿਨ ਰਿਪੇਅਰ ਕਿਸ ਤਰ੍ਹਾਂ ਦੀ ਹੈਗੀ ਉਹ ਹਾਲਾਤ ਤੁਹਾਡੇ ਸਾਹਮਣੇ ਹੈ। ਤਸਵੀਰਾਂ ਜਿਹੜੀਆਂ ਹੈਗੀਆਂ ਬਿਆਨ ਕਰਦੀਆਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਮਹਿਕਮਾ ਤੇ ਠੇਕੇਦਾਰ ਦੀ ਜਿਹੜੀ ਹੈ ਵੱਡੀ ਲਾਪਰਵਾਹੀ ਹੈ ਜਾਂ ਫਿਰ ਮਿਲੀ ਭੁਗਤ ਜਿਹੜੀ ਹੈਗੀ ਉਸ ਦਾ ਹੀ ਨਤੀਜਾ ਹੈ ਕਿ ਜਿਹੜੀਆਂ ਨਹਿਰਾਂ ਦੇ ਹਾਲਾਤ ਇਸ ਤਰ੍ਹਾਂ ਨੇ। ਕੁਝ ਮਹੀਨੇ ਹੀ ਪਹਿਲਾਂ ਜਿਹੜੀਆਂ ਇਸ ਨੂੰ ਰਿਪੇਅਰ ਕੀਤਾ ਗਿਆ ਸੀਗਾ। ਇਹ ਪੂਰੀ ਮਲੂਕਪੁਰਾ ਮਾਈਨਰ ਦੇ ਵਿੱਚ ਹੈ, ਕੱਲੀ ਇੱਕ ਹੀ ਥਾਂ ਨਹੀਂ ਹੈ, ਲੇਕਿਨ ਇਹ ਕਈ ਥਾਂ ਤੇ ਇਸ ਤਰ੍ਹਾਂ ਦੇ ਜਿਹੜੇ ਆ ਤੁਹਾਨੂੰ ਕੱਟ ਜਿਹੜੇ ਨਜ਼ਰ ਆਣਗੇ ਜਿੱਥੇ ਰਿਪੇਅਰ ਹੋਈ ਹੈ, ਲੇਕਿਨ ਉਹਨਾਂ ਸਾਰਿਆਂ ਦੇ ਜਿਹੜੇ ਹਾਲਾਤ ਇਹੀ ਹੈ। ਹੁਣ ਜਿਹੜੀ ਹੈ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਪੂਰੇ ਜਿਹੜੀ ਜਿੰਨੀ ਰਿਪੇਅਰ ਹੋਈ ਹੈ ਉਹਨਾਂ ਦੀ ਜਿਹੜੀ ਹੈਗੀ ਉੱਚ ਪੱਧਰੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਜੋ ਵੀ ਜ਼ਿੰਮੇਵਾਰ ਹੈਗੇ ਉਹਨਾਂ ਦੇ ਖਿਲਾਫ ਹੈ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। Avtar Gill, PTC news, Abohar.